ਦੁਨੀਆ ਦੇ ਵਿੱਚ ਅੰਧ ਵਿਸ਼ਵਾਸ ਘਟਣ ਦਾ ਨਾਮ ਨਹੀਂ ਲੈ ਰਹੇ। ਅਸੀਂ ਚੰਨ ਤੇ ਪਹੁੰਚ ਗਏ ਹਾਂ, ਪਰ ਅਸਲ ਵਿੱਚ ਸਾਡੀ ਸੋਚ ਜਿਹੜੀ ਹੈ ਉਹ ਪਤਾਲ ਦੇ ਵਿੱਚ ਗਰਕੀ ਹੋਈ ਨਜ਼ਰ ਆ ਰਹੀ ਹੈ। ਸਾਨੂੰ ਅਸਲ ਸੱਚਾਈ ਤੋਂ ਕੋਹਾਂ ਦੂਰ ਇਹ ਸਾਡੀ ਸੋਚ ਰੱਖ ਰਹੀ ਹੈ। ਇਸੇ ਕਰਕੇ ਹੀ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਡੇਰੇ ਖੁੱਲ੍ਹਦੇ ਨੇ, ਬਹੁਤ ਸਾਰੇ ਉਹਨਾਂ ਡੇਰਿਆਂ ਦੇ ਮੁਖੀ ਜਿਹੜੇ ਨੇ ਉਹ ਬਹੁਤ ਕੁਝ ਕਰਦੇ ਨੇ, ਫਿਰ ਵੀ ਅਸੀਂ ਅੱਖਾਂ ਮੀਟ ਕੇ ਦੇਖਦੇ ਰਹਿੰਦੇ ਹਾਂ। ਮਿਸ਼ਨ ਸੱਚ ਦੇ ਵਿੱਚ ਮੈਂ ਹਾਂ ਚਰਨਜੀਤ ਜੋਗੀ ਔਰ ਅੱਜ Live Punjabi Tv ਤੇ ਅਸੀਂ ਇਸੇ ਤਰ੍ਹਾਂ ਦੇ ਹੀ ਇੱਕ ਡੇਰੇ ਦੀ ਗੱਲਬਾਤ ਕਰਾਂਗੇ ਕਿ ਜਿਸ ਡੇਰੇ ਦੇ ਵਿੱਚ ਇੱਕ ਵੱਡਾ ਸਤਸੰਗ ਰੱਖਿਆ ਜਾਂਦਾ ਹੈ। ਉਸ ਸਤਸੰਗ ਦੇ ਵਿੱਚ ਭਗਦੜ ਮੱਚਦੀ ਹੈ ਸਮਾਗਮ ਤੋਂ ਬਾਅਦ, ਤਾਂ ਲੋਕ ਉੱਥੇ ਅੱਗੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਬਾਹਰ ਨਿਕਲਦੇ ਨੇ, ਤੇਜ਼ ਹੁੰਦੇ ਨੇ, ਭਗਦੜ ਮੱਚਦੀ ਹੈ ਤੇ ਲੋਕ ਇੱਕ ਦੂਸਰੇ ਨੂੰ ਦਰੜਦੇ ਹੋਏ ਅੱਗੇ ਨਿਕਲ ਜਾਂਦੇ ਨੇ। ਬਹੁਤ ਸਾਰੇ ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਬਜ਼ੁਰਗ, ਔਰਤਾਂ ਤੇ ਬੱਚੇ ਵੀ ਸ਼ਾਮਲ ਨੇ। ਆਖਰ ਇਹ ਜਿਸ ਡੇਰੇ ਦੇ ਵਿੱਚ ਇਹ ਕੰਮ ਹੋਇਆ, ਇਹ ਜਿੱਥੇ ਸਮਾਗਮ ਸ਼ਮਸ਼ਾਨ ਬਣ ਗਿਆ, ਸਤਸੰਗ ਨੇ ਬਹੁਤ ਸਾਰੀਆਂ ਜਾਨਾਂ ਲੈ ਲਈਆਂ, ਇਹ ਹੈ ਕੌਣ ਹੈ? ਇਹ ਡੇਰੇ ਦਾ ਮੁਖੀ ਕੌਣ ਹੈ ਜਿਸ ਨੂੰ ਭੋਲੇ ਬਾਬਾ ਕਿਹਾ ਜਾਂਦਾ ਹੈ? ਉਸ ਭੋਲੇ ਦੀ ਭਲਾਈ ਕੀ ਹੈ? ਆਓ ਸਾਰਾ ਕੁਝ ਜਾਣਾਂਗੇ ਅੱਜ ਅਸੀਂ ਮਿਸ਼ਨ ਸੱਚ ਦੇ ਵਿੱਚ। ਭੋਲੇ ਬਾਬਾ ਆਖਰ ਹੈ ਕੌਣ? ਦਰਅਸਲ ਇਹ ਭੋਲੇ ਬਾਬਾ ਏਟਾ ਦਾ ਰਹਿਣ ਵਾਲਾ ਹੈ। ਇਹ ਪਹਿਲਾਂ ਪਹਿਲਾਂ ਉੱਥੇ ਪੁਲਿਸ ਦੇ ਵਿੱਚ ਭਰਤੀ ਸੀ, ਹੈੱਡ ਕਾਂਸਟੇਬਲ ਸੀ। ਉਸ ਤੋਂ ਬਾਅਦ ਕਿਹਾ ਗਿਆ ਕਿ ਇਸ ਨੇ ਸਵੈ ਇੱਛਾ ਦੇ ਨਾਲ ਸੇਵਾ ਮੁਕਤੀ ਲੈ ਲਈ ਤੇ ਅਧਿਆਤਮਿਕਤਾ ਵਾਲੇ ਰਾਹ ਤੁਰ ਗਿਆ। ਇਸ ਨੇ ਕਿਹਾ ਕਿ ਮੈਨੂੰ ਪਤਾ ਨਹੀਂ ਕੌਣ ਮਿਲਿਆ ਕਿ ਮੇਰਾ ਧਿਆਨ ਸਾਰੇ ਦਾ ਸਾਰਾ ਜੋ ਅਧਿਆਤਮਿਕਤਾ ਵੱਲ ਚਲਿਆ ਗਿਆ, ਪਰ ਅਸਲ ਸੱਚਾਈ ਕੁਝ ਹੋਰ ਹੈ। ਮਿਸ਼ਨ ਸੱਚ ਦੇ ਵਿੱਚ ਸਾਨੂੰ ਪਤਾ ਇਹ ਲੱਗਿਆ ਕਿ ਇਹ ਬਾਬਾ ਅਸਲ ਵਿੱਚ ਸਵੈ ਇੱਛਾ ਦੇ ਨਾਲ ਨਹੀਂ, ਅਠਾਈ ਸਾਲ ਪਹਿਲਾਂ ਨੱਬੇ ਦੇ ਦਹਾਕੇ ਦੇ ਵਿੱਚ ਇਸ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ ਸੀ, ਬਰਖਾਸਤ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਬਾਬਾ ਆਪਣਾ ਨਾਮ ਪਛਾਣ ਗੁਪਤ ਰੱਖ ਕੇ ਲੋਕਾਂ ਦੇ ਵਿੱਚ ਵਿਚਰਨ ਲੱਗ ਪਿਆ ਤੇ ਫਿਰ ਬਣ ਨਿਕਲਿਆ ਭੋਲੇ ਬਾਬਾ ਤੇ ਇਹਨੇ ਆਪਣਾ ਨਾਮ ਕੁਝ ਹੋਰ ਰੱਖ ਲਿਆ, ਲੋਕਾਂ ਨੂੰ ਆਪਣੇ ਮਗਰ ਲਗਾ ਲਿਆ। ਭੋਲੇ ਬਾਬਾ ਉਰਫ ਸੂਰਜਪਾਲ ਏਟਾ ਜ਼ਿਲ੍ਹੇ ਦੇ ਪਿੰਡ ਬਹਾਦਰ ਨਗਰੀ ਦਾ ਰਹਿਣ ਵਾਲਾ ਹੈ। ਉਸ ਦੀ ਮੁੱਢਲੀ ਸਿੱਖਿਆ ਏਟਾ ਜ਼ਿਲ੍ਹੇ ਦੇ ਵਿੱਚ ਹੋਈ ਹੈ। ਉਹ ਕਾਂਸ਼ੀ ਰਾਮਨਗਰ ਦੇ ਪਿੰਡ ਪਟਿਆਲੀ ਦਾ ਰਹਿਣ ਵਾਲਾ ਹੈ। ਬਚਪਨ ਦੇ ਵਿੱਚ ਆਪਣੇ ਬਾਪ ਦੇ ਨਾਲ ਖੇਤੀ ਕਰਿਆ ਕਰਦਾ ਸੀ। ਜਵਾਨ ਹੋ ਕੇ ਪੁਲਿਸ ਦੇ ਵਿੱਚ ਭਰਤੀ ਹੋਇਆ। ਯੂਪੀ ਦੇ ਬਾਰਾਂ ਥਾਣਿਆਂ ਤੋਂ ਇਲਾਵਾ ਉਹ ਇੰਟੈਲੀਜੈਂਸ ਯੂਨਿਟ ਦੇ ਵਿੱਚ ਤਾਇਨਾਤ ਵੀ ਹੋਇਆ।
ਭੋਲੇ ਬਾਬਾ ਨੇ ਇੱਕ ਵੱਡੇ ਇਕੱਠ ਦੇ ਵਿੱਚ ਇਹ ਦਾਅਵਾ ਕੀਤਾ ਕਿ ਅਠਾਰਾਂ ਸਾਲ ਦੀ ਸਰਵਿਸ ਪੂਰੀ ਹੋਣ ਤੋਂ ਬਾਅਦ ਉਹਨੇ ਸਵੈ ਇੱਛਾ ਦੇ ਨਾਲ ਆਪਣੀ ਨੌਕਰੀ ਨੂੰ ਛੱਡ ਕੇ ਸਵੈ ਇੱਛਾ ਦੇ ਨਾਲ ਸੇਵਾ ਮੁਕਤੀ ਲੈ ਲਈ। ਪਰ ਸੱਚਾਈ ਕੁਝ ਹੋਰ ਹੈ, ਬਾਬੇ ਨੂੰ ਬਾਹਰ ਕੱਢ ਦਿੱਤਾ ਗਿਆ ਸੀ। ਕਿਉਂ ਕੱਢਿਆ ਗਿਆ ਬਾਬੇ ਨੂੰ ਬਾਹਰ? ਅਸਲ ਗੱਲ ਇਹ ਹੈ ਕਿ ਬਾਬੇ ਨੂੰ ਆਖਰ ਨੌਕਰੀ ਤੋਂ ਬਾਹਰ ਕਿਉਂ ਕੱਢਿਆ ਗਿਆ, ਬਰਖਾਸਤ ਕਿਉਂ ਕੀਤਾ ਗਿਆ? ਉਹ ਇਸ ਕਰਕੇ ਕਿ ਬਾਬੇ ਦੇ ਉੱਪਰ ਜਿਨਸੀ ਸ਼ੋਸ਼ਣ ਦਾ ਮਾਮਲਾ ਦਰਜ ਹੋ ਗਿਆ ਸੀ, ਇਸ ਕਰਕੇ ਇਸ ਬਾਬੇ ਨੂੰ ਨੌਕਰੀ ਤੋਂ ਹੱਥ ਧੋਣੇ ਪਏ। ਫਿਰ ਇਸਨੇ ਆਪਣਾ ਨਾਮ ਬਦਲਿਆ, ਨਾਮ ਬਦਲ ਕੇ ਸੂਰਜਪਾਲ ਫਿਰ ਭੋਲੇ ਬਾਬਾ ਬਣਦਾ। ਭੋਲੇ ਬਾਬਾ ਬਣ ਕੇ ਲੋਕਾਂ ਦਾ ਇਕੱਠ ਹੁੰਦਾ, ਉਸਦੇ ਮਗਰ ਲੋਕ ਉਸਦੇ ਆਉਣ ਜਾਣ ਲੱਗ ਪੈਂਦੇ ਨੇ। ਇਹ ਬਾਬਾ ਭਗਵੇਂ ਕੱਪੜਿਆਂ ਵਾਲਾ ਨਹੀਂ, ਇਹ ਬਾਬਾ ਗਲ ਦੇ ਵਿੱਚ ਵੱਡੀਆਂ ਵੱਡੀਆਂ ਮਾਲਾ ਪਾ ਕੇ ਜਾਂ ਜਟਾਵਾਂ ਵਾਲਾ ਬਾਬਾ ਜਾਂ ਖੜਾਵਾਂ ਵਾਲਾ ਬਾਬਾ ਤੇ ਜਾਂ ਫਿਰ ਕਿਸੇ ਹੋਰ ਤਰ੍ਹਾਂ ਦਾ ਬਾਬਾ ਨਹੀਂ। ਇਹ ਬਾਬਾ ਚਿੱਟੇ ਕੱਪੜੇ ਪਹਿਨਦਾ ਹੈ, ਚਿੱਟੀ ਸਿਰ ਤੇ ਟੋਪੀ ਲੈਂਦਾ ਹੈ ਤੇ ਆਉਂਦਾ ਹੈ ਬੜੇ ਆਰਾਮ ਦੇ ਨਾਲ। ਇੱਥੋਂ ਤੱਕ ਕਿ ਬਾਬੇ ਨੇ ਆਪਣੀ ਫੌਜ ਵੀ ਬਣਾਈ ਹੋਈ ਆ। ਜੀ ਹਾਂ, ਇਸ ਦੀ ਜਿਹੜੀ ਫੌਜ ਆ ਕਾਲੀ ਵਰਦੀ ਪਹਿਨਦੀ ਹੈ ਔਰ ਇਸ ਦੀ ਇਹ ਫੌਜ ਆਉਣ ਜਾਣ ਵਾਲੇ ਸ਼ਰਧਾਲੂਆਂ ਨੂੰ ਮੈਨੇਜ ਕਰਦੀ ਹੈ, ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਦੀ ਹੈ, ਖਾਣ ਪੀਣ ਦਾ ਪ੍ਰਬੰਧ ਕਰਦੀ ਹੈ। ਭੋਲੇ ਬਾਬਾ ਜਿਸ ਦੇ ਸਮਾਗਮ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ ਕਿ ਜਿੱਥੇ ਸੈਂਕੜੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਇਹ ਬਾਬੇ ਦਾ ਸਿੱਧਾ ਪ੍ਰਭਾਵ S C, S T, O B C ਇਹਨਾਂ ਲੋਕਾਂ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਹੈ। ਬਾਬੇ ਨੇ YouTube ਦੇ ਉੱਪਰ ਆਪਣਾ ਇੱਕ ਚੈਨਲ ਵੀ ਬਣਾਇਆ ਹੋਇਆ, ਉੱਥੇ ਕੋਈ ਲਗਭਗ ਤੀਹ ਪੈਂਤੀ ਹਜ਼ਾਰ ਇਸ ਦੇ ਸਬਸਕ੍ਰਾਈਬਰ ਨੇ। ਫੇਸਬੁੱਕ ਉੱਪਰ ਪੇਜ ਵੀ ਬਣਾਇਆ ਹੋਇਆ। ਫੇਸਬੁੱਕ ਉੱਪਰ ਇਸ ਬਾਬੇ ਦੇ ਪੇਜ ਦੇ ਉੱਪਰ ਭਾਵੇਂ ਬਹੁਤੇ ਲਾਈਕਸ ਨਹੀਂ, ਫੋਲੋਅਰ ਨਹੀਂ, ਪਰ ਜੇਕਰ ਅਸਲ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਬਾਬੇ ਦੇ ਲੱਖਾਂ ਦੇ ਵਿੱਚ ਪੈਰੋਕਾਰ ਨੇ, ਕਿਉਂਕਿ ਜਦੋਂ ਬਾਬਾ ਕੋਈ ਸਮਾਗਮ ਕਰਦਾ ਤਾਂ ਉਸ ਵੇਲੇ ਇਸ ਦੇ ਮਗਰ ਲੱਖਾਂ ਦੀ ਤਾਦਾਦ ਵਿੱਚ ਦੁਨੀਆ ਹੋ ਨਿਕਲਦੀ ਹੈ, ਹਜ਼ਾਰਾਂ ਦੀ ਤਾਦਾਦ ਵਿੱਚ ਇਹਦੇ ਇਕੱਠ ਹੁੰਦੇ ਨੇ, ਸਮਾਗਮਾਂ ਦੇ ਵਿੱਚ ਲੋਕ ਜੁੜਦੇ ਨੇ। ਇੱਕ ਹੋਰ ਗੱਲ, ਬਾਬੇ ਦੇ ਇੱਕ ਆਸ਼ਰਮ ਦੇ ਵਿੱਚ ਇੱਕ ਨਲਕਾ ਲੱਗਿਆ ਹੋਇਆ, ਉਸ ਨਲਕੇ ਤੋਂ ਸਮਾਗਮ ਦੇ ਵਿੱਚ ਆਏ ਲੋਕਾਂ ਨੂੰ ਪਾਣੀ ਦਿੱਤਾ ਜਾਂਦਾ ਹੈ। ਕਹਿੰਦੇ ਨੇ ਕਿ ਉੱਥੋਂ ਦਾ ਪਾਣੀ ਪੀਣ ਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਦੂਰ ਹੁੰਦੀਆਂ ਨੇ। ਬਹੁਤ ਸਾਰੇ ਲੋਕ ਉਸ ਪਾਣੀ ਨੂੰ ਲੈਣ ਦੇ ਵਾਸਤੇ ਵੀ ਲਾਈਨਾਂ ਲਗਾਉਂਦੇ ਨੇ, ਧੱਕਾ ਮੁੱਕੀ ਹੁੰਦੇ ਨੇ, ਬੜੀ ਮਾਰੋ ਮਾਰ ਹੁੰਦੀ ਹੈ। ਪਰ ਉਹ ਲਗਾਤਾਰ ਅੰਧ ਵਿਸ਼ਵਾਸ ਦੇ ਵਿੱਚ ਘਿਰੇ ਹੋਏ ਲੋਕ ਲੱਗੇ ਰਹਿੰਦੇ ਨੇ ਪਾਣੀ ਦੀਆਂ ਲਾਈਨਾਂ ਦੇ ਵਿੱਚ ਕਿ ਉਸ ਕ੍ਰਿਸ਼ਮਈ ਨਲਕੇ ਦੇ ਉੱਪਰੋਂ ਪਾਣੀ ਲੈ ਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਜਿਹੜੇ ਆ ਉਹ ਦੂਰ ਕਰਨੇ ਨੇ। ਭੋਲੇ ਬਾਬਾ ਲੋਕਾਂ ਦੇ ਭੋਲੇਪਨ ਦਾ ਫਾਇਦਾ ਉਠਾਉਂਦੇ ਹੋਏ ਕਰੋਨਾ ਕਾਲ ਦੇ ਵਿੱਚ ਵੀ ਬਾਬੇ ਨੇ ਇੱਕ ਵੱਡਾ ਸਮਾਗਮ ਰੱਖ ਲਿਆ ਸੀ, ਜਦ ਕਿ ਉਦੋਂ ਲੋਕਾਂ ਨੂੰ ਜੁੜਨ ਦੀ ਮਨਾਹੀ ਸੀ, ਪ੍ਰਸ਼ਾਸਨ ਵੱਲੋਂ ਵੀ ਮਨਾਹੀ ਸੀ। ਪਰ ਇਹ ਦੱਸਿਆ ਗਿਆ ਕਿ ਜਦੋਂ ਮਈ ਮਹੀਨੇ ਦੇ ਵਿੱਚ ਕਰੋਨਾ ਆਪਣੇ ਸਿਖਰਾਂ ਤੇ ਸੀ ਤਾਂ ਬਾਬੇ ਨੇ ਉਸ ਵੇਲੇ ਵੀ ਪੰਜਾਹ ਹਜ਼ਾਰ ਦਾ ਇਕੱਠ ਕਰ ਲਿਆ ਸੀ। ਉਹ ਸਮਾਗਮ ਜਿਹੜਾ ਇੱਕ ਵੱਡਾ ਸਮਾਗਮ ਸੀ, ਉਸ ਸਮਾਗਮ ਦੇ ਵਿੱਚ ਵੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਸੀ। ਪ੍ਰਸ਼ਾਸਨ ਨੇ ਉਦੋਂ ਵੀ ਬਾਬੇ ਦੇ ਉੱਪਰ ਮਾਮਲਾ ਦਰਜ ਕਰ ਲਿਆ ਸੀ। ਪਰ ਹੁਣ ਇੱਕ ਹੋਰ ਵੱਡਾ ਸਮਾਗਮ, ਇਹ ਸਮਾਗਮ ਹਾਲੇ ਹੋਰ ਚੱਲਣੇ ਸਨ, ਲੰਮੀ ਲਿਸਟ ਸੀ, ਇੱਕ ਲੰਮੀ ਲੜੀ ਸੀ ਇਹਨਾਂ ਪ੍ਰੋਗਰਾਮਾਂ ਦੀ ਕਿ ਇਸ ਲੜੀ ਦੇ ਵਿੱਚ ਪਹਿਲਾਂ ਹੀ ਇੱਕ ਵੱਡਾ ਪਟਾਕਾ ਚੱਲ ਗਿਆ, ਭਗਦੜ ਮਚੀ ਇਸ ਬਾਬੇ ਦੇ ਸਮਾਗਮ ਦੇ ਵਿੱਚ। ਜਦੋਂ ਸਮਾਗਮ ਸਮਾਪਤੀ ਤੋਂ ਬਾਅਦ ਲੋਕ ਬਾਹਰ ਨਿਕਲਦੇ ਨੇ, ਪਤਾ ਨਹੀਂ ਕੀ ਹੋਇਆ, ਇਹ ਕਾਰਨਾਂ ਦੀ ਹਾਲੇ ਜਾਂਚ ਹੋਏਗੀ, ਪਰ ਲੋਕ ਭੱਜੇ, ਇੱਕ ਦੂਸਰੇ ਨੂੰ ਦਰੜਦੇ ਹੋਏ ਬਾਹਰ ਨਿਕਲੇ, ਇੱਕ ਦੂਸਰੇ ਨੂੰ ਮਿੱਧਦੇ ਚਲੇ ਗਏ ਔਰ ਇੱਕ ਦੂਸਰੇ ਦੇ ਉੱਪਰ ਤੋਂ ਉੱਪਰ ਹੁੰਦੇ ਹੋਏ ਬਹੁਤ ਸਾਰੀਆਂ ਜਾਨਾਂ ਨੂੰ ਲਾਸ਼ਾਂ ਬਣਾ ਕੇ ਅੱਗੇ ਨਿਕਲ ਗਏ। ਵੱਡੀ ਗੱਲ, ਇਕੱਠ ਇੱਥੇ ਵੀ ਕੋਈ ਦੱਸਦੇ ਨੇ ਕੋਈ ਲਗਭਗ ਵੀਹ ਹਜ਼ਾਰ ਤੋਂ ਵੱਡਾ ਇਕੱਠ ਸੀ। ਇਸ ਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਔਰਤਾਂ, ਬਜ਼ੁਰਗ ਤੇ ਬੱਚੇ ਨੇ। ਵੱਡੀ ਗੱਲ, ਪ੍ਰਸ਼ਾਸਨ ਇਸ ਸਮਾਗਮ ਦੇ ਵਿੱਚ ਕਿੱਥੇ ਸੀ? ਪ੍ਰਸ਼ਾਸਨ ਦੀ ਨਲਾਇਕੀ ਕਿੱਥੇ ਸੀ? ਕਿ ਜਿਹੜੇ ਦੂਸਰਿਆਂ ਦੇ ਉੱਪਰ ਉਂਗਲ ਉਠਾਉਂਦੇ ਨੇ, ਕਿ ਉਹਨਾਂ ਦੇ ਉੱਪਰ ਗਾਜ਼ ਡਿੱਗੇਗੀ? ਇੱਕ ਵੱਡੀ ਜਾਂਚ ਦਾ ਵਿਸ਼ਾ ਹੈ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਵੱਡਿਆਂ ਕਸਬਿਆਂ ਦੇ ਵਿੱਚ, ਸਾਡੇ ਮੁਲਕ ਦੇ ਵਿੱਚ ਬਹੁਤ ਸਾਰੇ ਬਾਬੇ ਨੇ ਕਿ ਜਿਨ੍ਹਾਂ ਦੇ ਮਗਰ ਲੱਖਾਂ ਦੀ ਤਾਦਾਦ ਵਿੱਚ ਲੋਕ ਚੱਲਦੇ ਨੇ, ਉਹਨਾਂ ਦੇ ਪੈਰੋਕਾਰ ਨੇ। ਇੱਥੋਂ ਤੱਕ ਕਿ ਵੱਡੇ ਵੱਡੇ ਸਿਆਸਤਦਾਨ ਵੀ ਇਹਨਾਂ ਬਾਬਿਆਂ ਦੇ ਪੈਰੋਕਾਰ ਨੇ। ਤੇ ਜੇਕਰ ਗੱਲ ਕਰੀਏ ਯੂਪੀ ਦੇ ਵੱਡੇ ਵੱਡੇ ਸਿਆਸਤਦਾਨ ਇਸ ਬਾਬੇ ਦੇ ਸਮਾਗਮਾਂ ਦੇ ਵਿੱਚ ਆਉਂਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਮੁਲਾਇਮ ਸਿੰਘ ਯਾਦਵ ਦੇ ਬੇਟੇ ਅਖਿਲੇਸ਼ ਯਾਦਵ ਵੀ ਨੇ, ਉਹ ਵੀ ਬਾਬੇ ਦੇ ਕੋਲ ਆਉਂਦੇ ਰਹੇ ਨੇ। ਹੋ ਸਕਦਾ ਬਹੁਤ ਸਾਰੇ ਵੱਡੇ ਵੱਡੇ ਪ੍ਰਸ਼ਾਸਨਿਕ ਅਧਿਕਾਰੀ, ਸਿਆਸਤਦਾਨ ਵੀ ਇੱਥੇ ਆਉਂਦੇ ਹੋਣਗੇ। ਪਰ ਹੁਣ ਜਿਹੜੀਆਂ ਇੰਨੀਆਂ ਜਾਨਾਂ ਗਈਆਂ ਨੇ, ਜਿਹੜਾ ਸਮਾਗਮ ਲੋਕਾਂ ਦੇ ਲਈ ਸ਼ਮਸ਼ਾਨ ਬਣ ਗਿਆ, ਉਸ ਦਾ ਜ਼ਿੰਮੇਵਾਰ ਕੌਣ ਹੈ? ਬਾਬਾ ਇਸ ਵੇਲੇ ਰੂਪੋਸ਼ ਹੈ। ਬਾਬੇ ਦੇ ਦਰਬਾਰ ਦੇ ਵਿੱਚ ਲੱਗਾ ਹੋਇਆ ਨਲਕਾ ਜੇਕਰ ਲੋਕਾਂ ਦੇ ਦੁੱਖ ਦਰਦ ਵੰਡਾਉਂਦਾ ਸੀ ਤਾਂ ਬਾਬਾ ਇਸ ਵੇਲੇ ਲੋਕਾਂ ਦੇ ਦੁੱਖ ਦਰਦ ਵੰਡਾਉਣ ਦੇ ਵਾਸਤੇ ਖੜਾ ਕਿਉਂ ਨਹੀਂ ਰਿਹਾ? ਕਿਉਂ ਉਹਨਾਂ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਟੱਪ ਕੇ ਦੌੜ ਗਿਆ? ਬਾਬਾ ਕਿੱਥੇ ਗਿਆ? ਪ੍ਰਸ਼ਾਸਨ ਬਾਬੇ ਨੂੰ ਲੱਭ ਰਿਹਾ ਤੇ ਬਾਬਾ ਇਸ ਵੇਲੇ ਰੂਪੋਸ਼ ਹੈ।
ਬਾਬਾ ਸਮਾਗਮ ਕਰਾ ਕੇ ਆਪ ਪਤਾ ਨਹੀਂ ਕਿੱਥੇ ਚਲਾ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਗਏ, ਪਰ ਬਾਬਾ ਆਪ ਕਿਤੇ ਗਾਇਬ ਹੋ ਗਿਆ, ਕਿੱਥੇ ਚਲਿਆ ਗਿਆ? ਪ੍ਰਸ਼ਾਸਨ ਨੂੰ ਅਜਿਹੇ ਸਮਾਗਮਾਂ ਨੂੰ ਕਰਵਾਉਣ ਵੇਲੇ ਕਹਿੰਦੇ ਨੇ ਕਿ ਜੋ ਜਿੰਨੇ ਲੋਕਾਂ ਦੀ ਪਰਮਿਸ਼ਨ ਇਸ ਸਮਾਗਮ ਨੂੰ ਕਰਵਾਉਣ ਦੇ ਲਈ ਦਿੱਤੀ ਗਈ ਸੀ, ਉਸ ਤੋਂ ਵੀ ਵੱਧ ਗਿਣਤੀ ਦੇ ਵਿੱਚ ਲੋਕ ਇਸ ਸਮਾਗਮ ਦੇ ਵਿੱਚ ਹਾਜ਼ਰ ਸਨ। ਹੁਣ ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਉੱਪਰ ਵੀ ਗਾਜ ਡਿੱਗਣੀ ਚਾਹੀਦੀ ਹੈ ਕਿ ਜਿਹੜੇ ਲੋਕ ਉਹ ਮਰ ਗਏ ਨੇ ਉਹਨਾਂ ਦਾ ਮੁਆਵਜ਼ਾ ਸਰਕਾਰ ਦੇਗੀ ਤੇ ਜਾਂ ਫਿਰ ਬਾਬੇ ਦੇ ਖਜ਼ਾਨੇ ਦੇ ਵਿੱਚ ਹੱਥ ਪਾਇਆ ਜਾਏਗਾ। ਇਸ ਤਰ੍ਹਾਂ ਦੇ ਬਾਬੇ ਬਹੁਤ ਸਾਰੇ ਨੇ। ਇਸ ਬਾਬੇ ਦੇ ਉੱਪਰ ਵੀ ਬਹੁਤ ਸਾਰੇ ਕੇਸ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਜਿਨਸੀ ਸ਼ੋਸ਼ਣ ਦੇ ਵੀ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜ਼ਮੀਨਾਂ ਨੱਪਣ ਦੇ ਵੀ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਬਾਬੇ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਭੋਲੇ ਬਾਬਾ ਤੇ ਜ਼ਮੀਨਾਂ ਹੜੱਪਣ ਦੇ ਮਾਮਲੇ ਦਰਜ ਨੇ। ਸਾਕਰ ਵਿਸ਼ਵਾਰੀ ਗਰੁੱਪ ਤੇ ਕਾਨਪੁਰ ਦੇ ਬਿਦਨੂ ਥਾਣਾ ਖੇਤਰ ਦੇ ਵਿੱਚ ਕਰਸੂਈ ਪਿੰਡ ਦੇ ਵਿੱਚ ਪੰਜ ਤੋਂ ਸੱਤ ਵਿੱਘੇ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਦੇ ਬਾਬੇ ਦੇ ਉੱਪਰ ਇਲਜ਼ਾਮ ਲੱਗਦੇ ਨੇ। ਹੁਣ ਵੱਡੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਬਾਬੇ ਜਿਹੜੇ ਲੋਕਾਂ ਨੂੰ ਇਹ ਉਪਦੇਸ਼ ਦਿੰਦੇ ਨੇ ਕਿ ਸਾਢੇ ਤਿੰਨ ਹੱਥ ਧਰਤੀ ਤੇਰੀ ਬਹੁਤੀਆਂ ਜ਼ਮੀਨਾਂ ਵਾਲਿਆ, ਤੇ ਬਾਬਿਆਂ ਦੇ ਆਪ ਦੇ ਡੇਰੇ ਜਿਹੜੇ ਆ ਉਹ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਕਿੱਲਿਆਂ ਦੇ ਵਿੱਚ ਹੁੰਦੇ ਆ, ਤੇ ਉਹ ਬਾਬੇ ਸਾਢੇ ਤਿੰਨ ਹੱਥ ਧਰਤੀ ਦੇ ਉੱਪਰ ਚੌਂਕੜੀ ਮਾਰ ਕੇ ਬੈਠ ਕੇ ਪ੍ਰਵਚਨ ਕਰਕੇ ਲੋਕਾਂ ਦਾ ਪਾਰ ਉਤਾਰਾ ਕਿਉਂ ਨਹੀਂ ਕਰਦੇ? ਇਹ ਬਾਬਿਆਂ ਦੇ ਮਗਰ ਲੱਗ ਕੇ ਦੁਨੀਆ ਜਿਹੜੀ ਹੈ ਇਹ ਅਸਲ ਸੱਚਾਈ ਤੋਂ ਕੋਹਾਂ ਦੂਰ ਹੋ ਗਈ ਹੈ। ਇਸ ਅੰਧ ਵਿਸ਼ਵਾਸ ਨੇ ਸਾਡੀਆਂ ਅੱਖਾਂ ਦੇ ਉੱਪਰ ਇੱਕ ਐਸੀ ਪੱਟੀ ਬੰਨ੍ਹ ਦਿੱਤੀ ਹੈ ਕਿ ਆਪਣੇ ਹੱਥੀਂ ਆਪਣੀਆਂ ਇੱਜ਼ਤਾਂ ਨਿਲਾਮ ਕਰਨ ਦੇ ਵਾਸਤੇ ਲੋਕ ਅਜਿਹੀਆਂ ਥਾਵਾਂ ਤੇ ਚਲੇ ਜਾਂਦੇ ਨੇ। ਸੋ ਮਿਸ਼ਨ ਸੱਚ ਦੇ ਵਿੱਚ ਅੱਜ ਇੰਨਾ ਹੀ, ਪਰ ਫਿਲਹਾਲ ਅਸੀਂ ਦੁਖੀ ਹਾਂ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਜਾਨਾਂ ਚਲੀਆਂ ਗਈਆਂ। ਜਿਹੜੇ ਮਰਨ ਵਾਲੇ ਨੇ, ਜਿਹੜੇ ਲੋਕ ਜ਼ਖਮੀ ਨੇ, ਮਰਨ ਵਾਲਿਆਂ ਦੀ ਗਿਣਤੀ ਵੱਧ ਵੀ ਸਕਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਹਾਲੇ ਗੰਭੀਰ ਰੂਪ ਦੇ ਵਿੱਚ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਨੇ। ਜ਼ਖਮੀ ਜਲਦੀ ਠੀਕ ਹੋਣ। ਜਿਹੜੇ ਲੋਕ ਇਸ ਜਹਾਨੋਂ ਚਲੇ ਗਏ ਨੇ ਉਹਨਾਂ ਦੇ ਪਰਿਵਾਰਾਂ ਦੇ ਲਈ Live Punjabi Tv ਵੱਲੋਂ ਹਮਦਰਦੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨਗੀਆਂ। ਕੀ ਸਾਡੇ ਪ੍ਰਸ਼ਾਸਨ ਕੋਲ, ਸਾਡੀਆਂ ਸਰਕਾਰਾਂ ਦੇ ਕੋਲ ਕੋਈ ਜਵਾਬ ਹੈ ਕਿ ਉਹ ਦੱਸ ਸਕਦੇ ਨੇ ਕਿ ਇਹੋ ਜਿਹੀ ਘਟਨਾ ਦੁਬਾਰਾ ਮੁੜ ਨਹੀਂ ਵਾਪਰੇਗੀ? ਬਹੁਤ ਸਾਰੇ ਸਵਾਲ ਤੁਹਾਡੇ ਉੱਪਰ ਛੱਡ ਕੇ ਜਾ ਰਹੇ। ਜੇਕਰ ਤੁਹਾਨੂੰ ਕਿਸੇ ਵੀ ਸਵਾਲ ਦਾ ਜਵਾਬ ਮਿਲਦਾ ਹੈ ਤਾਂ ਕਿਰਪਾ ਕਰਕੇ ਸਾਨੂੰ ਵੀ ਜ਼ਰੂਰ ਦੱਸਿਓ। ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ। ਦਿਓ ਇਜਾਜ਼ਤ, ਦੇਖਦੇ ਰਹੋ Live Punjabi Tv. ਲਓ ਜੀ, ਹੋ ਜਾਓ ਤਿਆਰ, ਆ ਗਿਆ ਬੱਚਿਆਂ ਦਾ ਖੇਡ ਕੈਂਪ।
ਜੀ ਹਾਂ, ਛੇ ਜੁਲਾਈ ਦਿਨ ਸ਼ਨੀਵਾਰ ਸ਼ਾਮ ਪੰਜ ਵਜੇ ਅਰਦਾਸ ਨਾਲ ਹੋਏਗਾ ਸ਼ੁਭਾਰੰਭ।
ਹਰ ਸ਼ਨੀਵਾਰ ਤੇ ਐਤਵਾਰ ਸ਼ਾਮੀ ਪੰਜ ਤੋਂ ਸੱਤ ਵਜੇ ਤੱਕ ਕੋਈ ਫੀਸ ਨਹੀਂ, ਫ੍ਰੀ ਖੇਡ ਕਿੱਟਾਂ ਤੇ ਰਿਫਰੈਸ਼ਮੈਂਟ ਵੀ ਮਿਲੇਗੀ।
ਬਜ਼ੁਰਗਾਂ ਵਾਸਤੇ ਸੈਰ ਤੇ ਯੋਗਾ ਕਸਰਤ ਛੇ ਤੋਂ ਸੱਤ ਵਜੇ ਤੱਕ।
ਸਿੱਖਸ ਆਫ ਸਿਆਟਲ ਤੇ ਸਮੂਹ ਪੰਜਾਬੀ ਭਾਈਚਾਰੇ ਵੱਲੋਂ ਆਪਣੀਆਂ ਖੇਡਾਂ ਤੇ ਵਿਰਸੇ ਨਾਲ ਜੋੜਨ ਦਾ ਇੱਕ ਨਿਵੇਕਲਾ ਕਦਮ, ਤਾਂ ਫਿਰ ਹੁਮ ਹੁਮਾ ਕੇ ਪਹੁੰਚਿਓ ਚੌਦ੍ਹਵੇਂ ਬੱਚਿਆਂ ਦੇ ਖੇਡ ਮੇਲੇ ਤੇ।
Wilson Playfields, Kent, W A one three zero two eight, South East two fifty-one Street, Kent, W A nine eight zero three zero.
ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਗੁਰਚਰਨ ਸਿੰਘ ਢਿੱਲੋਂ ਦੋ ਇੱਕ ਛੇ ਚਾਰ ਇੱਕ ਦੋ ਪੰਦਰਾਂ ਉਨਾਹਠ, ਗੁਰਦੀਪ ਸਿੰਘ ਸਿੱਧੂ ਦੋ ਜ਼ੀਰੋ ਛੇ ਛੇ ਸੱਤ ਨੌਂ ਇਕਿਆਸੀ ਪਚਵੰਜਾ।
ਤਾਂ ਫਿਰ ਜ਼ਰੂਰ ਪਹੁੰਚਿਓ fourteenth Children Summer Sports Camp.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.